ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਪਿਆਰੇ, ਉਮੀਦ ਕਰਦਾ ਕਿ ਗੁਰੂ ਰਾਮਦਾਸ ਜੀ ਦੀ ਕਿਰਪਾ ਸਦਕਾ ਸਾਰੇ ਠੀਕ ਹੋਵੋਗੇ। ਕਹਿੰਦੇ ਵੀ ਭਗਵਾਨ ਦੀ ਜੇ ਆਪਾਂ ਮੰਨਤਾ ਕਰਦੇ ਹਾਂ ਤਾਂ ਭਗਵਾਨ ਨੇ ਜੇ ਆਪਣੀ ਮਦਦ ਕਰਨੀ ਹੈ, ਕੋਈ ਵੀ ਚੀਜ਼ ਮੰਗਦੇ ਆ ਤਾਂ ਭਗਵਾਨ ਸਿੱਧਾ ਨਹੀਂ ਕਰਦਾ, ਕਿਸੇ ਬੰਦੇ ਦਾ ਜਰੀਆ ਬਣਾ ਕੇ ਕਰਦਾ। ਕਹਿੰਦੇ ਕੋਈ ਬੰਦਾ ਸੀਗਾ ਤੇ ਭਗਵਾਨ ਦੇ ਮੰਦਿਰ 'ਚ ਜਾਇਆ ਕਰੇ ਉਹ। ਇੱਕ ਦਿਨ ਭਗਵਾਨ ਨਾਲ ਗੱਲਾਂ ਕਰਨ ਲੱਗ ਗਿਆ, ਕਹਿੰਦਾ ਵੀ ਤੁਸੀਂ ਸਾਰਾ ਦਿਨ ਮੰਦਿਰ 'ਚ ਰਹਿੰਦੇ ਹੋ ਤੇ ਬਾਹਰ ਵੀ ਜਾਇਆ ਕਰੋ, ਕਦੇ ਦੁਨੀਆ ਦੇਖ ਆਓ ਬਾਹਰਲੀ। ਭਗਵਾਨ ਉਸ ਬੰਦੇ ਨੂੰ ਕਹਿੰਦਾ ਵੀ ਮੈਂ ਬਾਹਰਲੀ ਦੁਨੀਆ ਦੇਖ ਕੇ ਆਉਣਾ ਤੇ ਤੂੰ ਮੇਰੀ ਥਾਂ ਤੇ ਬਹਿ ਜਾ, ਤੂੰ ਕਿਸੇ ਨੂੰ ਕੁਝ ਕਹਿਣਾ ਨਹੀਂ, ਬੋਲਣਾ ਨਹੀਂ। ਕਹਿੰਦਾ ਜੀ ਠੀਕ ਆ। ਇੱਕ ਬੰਦਾ ਆਇਆ ਸਭ ਤੋਂ ਪਹਿਲਾਂ ਅਮੀਰ, ਪੂਰਾ ਚੰਗਾ, ਗੱਡੀ 'ਚ ਉਤਰਿਆ ਉਹ, ਮੱਥਾ ਟੇਕ ਕੇ ਵਾਪਸ ਜਾਣ ਲੱਗਿਆ, ਉਹਦਾ ਬਟੂਆ ਡਿੱਗ ਪਿਆ ਜੀ। ਉਹਨੂੰ ਪਤਾ ਨਹੀਂ ਲੱਗਿਆ, ਵਾਪਸ ਮੁੜ ਗਿਆ। ਤਾਂ ਕਹਿੰਦੇ ਇੰਨੇ ਨੂੰ ਇੱਕ ਹੋਰ ਗਰੀਬ ਆਇਆ ਵਿਚਾਰਾ, ਕੋਈ ਮੇਰੇ ਵਰਗਾ ਦੁੱਖਾਂ ਦਾ ਮਾਰਿਆ। ਉਹਨੇ ਆ ਕੇ ਅਰਜ਼ ਬੇਨਤੀ ਕੀਤੀ ਕਿ ਹੇ ਭਗਵਾਨ, ਬੱਚੇ ਭੁੱਖੇ ਬੈਠੇ ਆ, ਘਰੇ ਕੁਝ ਖਾਣ ਨੂੰ ਹੈ ਨਹੀਂ, ਘਰ ਵਾਲੀ ਬਿਮਾਰ ਆ, ਦਵਾਈ ਦਵਾਉਣ ਨੂੰ ਪੈਸੇ ਹੈ ਨਹੀਂ, ਕੋਈ ਮੇਰਾ ਵਿਧੀ ਬਣਾ ਕੇ ਕੋਈ ਮੇਰਾ ਹੀਲਾ ਕਰੋ ਤੁਸੀਂ, ਤੁਸੀਂ ਤਾਂ ਜਾਣੀ ਜਾਣਾ। ਕਹਿੰਦੇ ਕਹਿੰਦੇ ਜਦੋਂ ਉਹ ਵਾਪਸ ਮੁੜਨ ਲੱਗਿਆ ਮੱਥਾ ਟੇਕ ਕੇ ਤੇ ਉਹ ਬਟੂਆ ਜਿਹੜਾ ਪਹਿਲਾਂ ਵੀਰ ਦਾ ਡਿੱਗਿਆ ਸੀ ਉਹਦੀ ਨਿਗਾਹ ਪੈ ਗਿਆ ਜੀ, ਉਹਨੇ ਚੱਕ ਲਿਆ। ਉਹਨੇ ਉਸ ਅਕਾਲ ਪੁਰਖ ਭਗਵਾਨ ਦਾ ਬੜਾ ਸ਼ੁਕਰਾਨਾ ਕੀਤਾ, ਕਹਿੰਦਾ ਵੀ ਤੂੰ ਬਹੁਤ ਵੱਡਾ ਹੈ ਅਕਾਲ ਪੁਰਖ, ਤੇਰੇ ਬਾਰੇ ਬਾਰੇ ਜਾਈਏ ਭਗਵਾਨ, ਤੇਰੀ ਲੀਲਾ ਅਪਰੰਪਾਰ ਆ, ਵੀ ਤੇਰਾ ਅਸੀਂ ਸਾਰੀ ਉਮਰ ਦੇਣ ਨਹੀਂ ਦੇ ਸਕਦੇ। ਇੰਨੇ ਨੂੰ ਇੱਕ ਹੋਰ ਵੀਰ ਆਇਆ ਜੀ, ਕਹਿੰਦੇ ਵੀ ਉਹਦਾ ਵੀਜ਼ਾ ਲੱਗਿਆ ਹੋਇਆ ਸੀ, ਟਿਕਟ ਕਰਾਈ ਹੋਈ ਸੀ ਤੇ ਉਹਨੇ ਬਾਹਰ ਜਾਣਾ ਸੀ। ਤੇ ਮੱਥਾ ਟੇਕ ਕੇ ਵਾਪਸ ਮੁੜਨ ਲੱਗਿਆ, ਸਾਹਮਣੇ ਤੋਂ ਪੁਲਿਸ ਆ ਗਈ ਤੇ ਪੁਲਿਸ ਨੇ ਆ ਕੇ ਉਹਨੂੰ ਚੱਕ ਲਿਆ ਬੰਦੇ ਨੂੰ ਜਿਹੜੇ ਨੇ ਬਾਹਰ ਜਾਣਾ ਸੀ। ਤੇ ਉਹਨੂੰ ਕੀ ਹੋਇਆ ਜੀ, ਪੁਲਿਸ ਨੇ ਫੜ ਲਿਆ, ਕਹਿੰਦੇ ਵੀ ਇੱਥੇ ਬਟੂਆ ਡਿੱਗਿਆ ਹੋਇਆ ਤੇ ਬਟੂਆ ਦੱਸ। ਉਹ ਕਹਿੰਦਾ ਜੀ ਮੈਨੂੰ ਤਾਂ ਲੱਭਿਆ ਨਹੀਂ, ਮੈਂ ਤਾਂ ਬਾਹਰ ਜਾਣਾ। ਕਹਿੰਦਾ ਆਹ ਦੇਖੋ ਮੇਰੇ ਕੋਲੇ ਟਿਕਟ ਆ, ਸਾਰੇ ਕੁਝ, ਮੈਂ ਤਾਂ ਮੱਥਾ ਟੇਕਣ ਆਇਆ ਸੀ। ਤਾਂ ਜਿਹਨੂੰ ਭਗਵਾਨ ਆਪਦੀ ਥਾਂ ਤੇ ਬਹਾ ਕੇ ਗਿਆ ਸੀ ਬੰਦੇ ਨੂੰ, ਉਹ ਬੋਲ ਪਿਆ ਜੀ, ਕਹਿੰਦਾ ਵੀ ਬਟੂਆ ਇਹਨੇ ਨਹੀਂ, ਫਲਾਨੇ ਬੰਦੇ ਨੇ ਚੱਕਿਆ। ਸਾਰੀ ਵਿਧੀ ਦੇ ਵਿਧਾਨ ਤੇ ਪਾਣੀ ਫੇਰਤਾ ਜੀ ਉਹਨੇ। ਹੁਣ ਜਿਹੜਾ ਅਮੀਰ ਬੰਦਾ ਆਇਆ ਸੀ ਸਭ ਤੋਂ ਪਹਿਲਾਂ ਚ, ਉਹਨੂੰ ਕੀ ਪੰਜ ਸੱਤ ਹਜ਼ਾਰ ਨਾਲ ਫਰਕ ਨਹੀਂ ਸੀ ਪੈਂਦਾ, ਪਰ ਉਹ ਵਿਧੀ ਸੀ ਪਰਮਾਤਮਾ ਦੀ। ਉਹਦਾ ਬਟੂਆ ਡਿੱਗਿਆ, ਉਹ ਗਰੀਬ ਨੂੰ ਥਿਆਇਆ ਜਿਹਨੇ ਬੇਨਤੀ ਕਰੀ ਸੀ ਵੀ ਘਰੇ ਆਟਾ ਨਹੀਂ, ਘਰ ਵਾਲੀ ਬਿਮਾਰ ਆ। ਤਾਂ ਉਹ ਆਪਦੇ ਇਲਾਜ ਲਈ ਪੈਸੇ, ਆਪਦੇ ਘਰ ਵਾਲੀ ਦੇ ਇਲਾਜ ਲਈ ਪੈਸੇ ਤੇ ਬੱਚਿਆਂ ਨੂੰ ਰਾਸ਼ਨ ਲਿਆਉਣ ਲਈ ਉਹ ਵਿਧੀ ਬਣਾਤੀ ਭਗਵਾਨ ਨੇ। ਤਾਂ ਜਿਹੜੇ ਵੀਰ ਨੇ ਬਾਹਰ ਜਾਣਾ ਸੀ ਉਹਦਾ ਜਹਾਜ਼ ਕ੍ਰੈਸ਼ ਹੋਣਾ ਸੀ, ਸਾਰੀ ਵਿਧੀ ਦਾ ਵਿਧਾਨ ਉਲਟ ਹੋ ਗਿਆ ਜੀ।
ਤੇ ਕਹਿੰਦੇ ਵੀ ਉਹ ਵੀਰ ਦਾ ਬਟੂਆ ਜਿਹੜਾ ਪਹਿਲੀਆਂ ਚ ਆਇਆ ਸੀ, ਉਹਦਾ ਵਾਪਸ ਹੋ ਗਿਆ। ਜਿਹੜੇ ਨੇ ਭਗਵਾਨ ਤੋਂ ਮੰਗਿਆ ਸੀ ਆ ਕੇ ਵੀ ਆ ਘਰੇ ਆਟਾ ਹੈ ਨਹੀਂ ਕਿ ਬੱਚੇ ਭੁੱਖੇ ਨੇ, ਘਰ ਵਾਲੀ ਬਿਮਾਰ ਆ, ਤਾਂ ਉਹ ਤੋਂ ਬਟੂਆ ਵਾਪਸ ਕਰਾਇਆ ਗਿਆ। ਉਹਦੇ ਬੱਚੇ ਭੁੱਖੇ ਰਹਿ ਗਏ, ਘਰ ਵਾਲੀ ਕਹਿੰਦੇ ਵੀ ਚੜ੍ਹਾਈ ਕਰ ਗਈ। ਤੇ ਜਿਹੜੇ ਵੀਰ ਨੇ ਵੀਰ ਨੂੰ ਬਾਹਰੋਂ ਜਾਣ ਤੋਂ ਰੋਕਣਾ ਸੀ ਉਸ ਬਟੂਏ ਦੀ ਬਦੌਲਤ ਡਿੱਗੇ ਕਰਕੇ, ਉਹ ਬਟੂਆ ਜਦੋਂ ਪੁਲਿਸ ਨੂੰ ਮਿਲ ਗਿਆ ਤਾਂ ਬਾਹਰ ਜਾਣ ਵਾਸਤੇ ਏਅਰਪੋਰਟ ਤੇ ਗਿਆ ਤਾਂ ਜਹਾਜ਼ ਦੇ ਵਿੱਚ ਬੈਠਾ, ਜਹਾਜ਼ ਕ੍ਰੈਸ਼ ਹੋ ਗਿਆ, ਉਹਦੀ ਮੌਤ ਹੋ ਗਈ। ਕਹਿੰਦੇ ਜੀ ਜਹਾਜ਼ ਕ੍ਰੈਸ਼ ਹੋ ਗਿਆ, ਉਹਦੀ ਮੌਤ ਹੋ ਗਈ। ਸੋ ਵੀਰੋ, ਬੇਨਤੀ ਇਹ ਆ ਵੀ ਭਗਵਾਨ ਆ ਜਿਹੜਾ, ਉਹ ਸਿੱਧਾ ਕਿਸੇ ਦੀ ਹੈਲਪ ਨਹੀਂ ਕਰਦਾ, ਉਹ ਵਿਧੀ ਦਾ ਵਿਧਾਨ ਬਣਾਉਂਦਾ। ਹੁਣ ਦੇਖੋ ਤੁਸੀਂ ਵੀ ਭਗਵਾਨ ਦਾ ਇੱਕ ਦਿਨ ਦਾ ਕੰਮ ਉਹਨੇ ਇਨਸਾਨ ਤੇ ਛੱਡਿਆ। ਇਨਸਾਨ ਨੇ ਜਿਹੜੀ ਵਿਧੀ ਸੀ ਭਗਵਾਨ ਦੀ, ਸਾਰੀ ਉਲਟੀ ਦੀ ਪੁਲਟੀ ਕਰਤੀ। ਹੁਣ ਭਗਵਾਨ ਦੀ ਵਿਧੀ ਤਾਂ ਇਹ ਸੀ ਵੀ ਉਹਨੇ ਮੰਦਰ ਆਉਣਾ, ਵੱਡੇ ਬੰਦੇ ਨੇ ਉਹਦਾ ਬਟੂਆ ਡਿੱਗਣਾ, ਦੂਜੇ ਬੰਦੇ ਨੂੰ ਥਿਆਉਣਾ, ਉਹਦੇ ਬੱਚਿਆਂ ਦਾ ਢਿੱਡ ਭਰਿਆ ਜਾਣਾ ਤੇ ਘਰ ਵਾਲੀ ਨੂੰ ਦਵਾਈ ਦਵਾਉਣੀ ਆ। ਤਾਂ ਦੂਜਾ ਬੰਦਾ ਜਿਹੜਾ ਤੀਜੇ ਦੀ ਮੌਤ ਹੋਣੀ ਸੀ, ਜਹਾਜ਼ ਕ੍ਰੈਸ਼ ਹੋਣਾ ਸੀ, ਬਾਹਰ ਜਾਣਾ ਸੀ, ਤਾਂ ਉਹਨੂੰ ਪੁਲਿਸ ਨੇ ਫੜਨਾ ਸੀ, ਉਹ ਬਾਹਰ ਜਾਣ ਤੋਂ ਟਲ ਜਾਂਦਾ, ਉਹਦੀ ਮੌਤ ਹੋਣੋਂ ਬਚ ਜਾਂਦੀ। ਪਰ ਭਗਵਾਨ ਨੇ ਜਿਹੜਾ ਆਪਦੀ ਥਾਂ ਇਨਸਾਨ ਬਹਾਤਾ, ਉਹਨੇ ਸਾਰੇ ਕਰੇ ਕਰਾਏ ਤੇ ਪਾਣੀ ਫੇਰਤਾ। ਜਦੋਂ ਭਗਵਾਨ ਆਇਆ, ਕਹਿੰਦਾ ਵੀ ਤੂੰ ਠੀਕ ਠਾਕ? ਕਹਿੰਦਾ ਹਾਂ ਜੀ। ਕਹਿੰਦਾ ਕੁਛ ਆਇਆ ਤਾਂ ਨਹੀਂ ਕੋਈ, ਬੋਲਿਆ ਤਾਂ ਨਹੀਂ ਤੂੰ ਕੁਛ? ਕਹਿੰਦਾ ਜੀ ਹਾਂ, ਮੈਂ ਕੁਛ ਨਹੀਂ ਬੋਲਿਆ, ਪਰ ਕਹਿੰਦਾ ਵੀ ਆਹ ਗੱਲ ਸੀ ਤੇ ਮੈਂ ਐਂ ਕਰਤਾ। ਫਿਰ ਉਹਨੂੰ ਭਗਵਾਨ ਨੇ ਦੱਸਿਆ, ਕਹਿੰਦਾ ਵੀ ਇਹ ਵਿਧੀ ਦਾ ਵਿਧਾਨ ਹੁੰਦਾ, ਸਿੱਧੀ ਕਿਸੇ ਦੀ ਆਪਾਂ ਹੈਲਪ ਨਹੀਂ ਕਰ ਸਕਦੇ। ਭਗਵਾਨ ਕਹਿੰਦਾ ਵੀ ਮੈਂ ਸਿੱਧੀ ਹੈਲਪ ਨਹੀਂ ਕਿਸੇ ਦੀ ਕਰ ਸਕਦਾ, ਮੈਂ ਵਿਧੀਆਂ ਬਣਾਉਂਦਾ। ਸੋ ਇਸ ਕਰਕੇ ਵੀਰੋ, ਚੰਗਾ ਮਾੜਾ ਜੋ ਵੀ ਹੁੰਦਾ, ਉਹ ਸਭ ਭਗਵਾਨ ਦੀ ਰਜ਼ਾ 'ਚ ਹੁੰਦਾ। ਕਦੇ ਵੀ ਬੰਦੇ ਨੂੰ ਭਗਵਾਨ ਨਹੀਂ ਬਣਨਾ ਚਾਹੀਦਾ, ਕਿਉਂਕਿ ਜੇ ਬੰਦਾ ਕਹੇ ਵੀ ਮੈਂ ਰੱਬ ਹਾਂ ਤਾਂ ਬੰਦਾ ਨਹੀਂ ਬਣ ਸਕਦਾ, ਭਗਵਾਨ ਭਗਵਾਨ ਹੀ ਹੁੰਦਾ। ਸੋ ਇਸ ਕਰਕੇ ਵੀਰੋ ਬੇਨਤੀ ਹੈ ਵੀ ਕਿਸੇ ਦੇ ਕੰਮ ਦੇ ਵਿੱਚ, ਵੀਧੀ ਵਿਧਾਨ ਦੇ ਵਿੱਚ ਵਿਘਨ ਨਾ ਪਾਇਆ ਕਰੋ। ਤੇ ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਕਰ ਦਿਓ। ਜੇ ਬਾਕੀ ਕੋਈ ਗਲਤ ਲੱਗਿਆ ਤਾਂ ਤਾਂ ਵੀ ਕਮੈਂਟ ਕਰ ਦਿਓ, ਆਪਾਂ ਅੱਗੇ ਤੋਂ ਸੁਧਾਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।